ਮੈਂ ਰਿਕਾਰਡ ਕਰ ਲਿਆ ਸੀ, ਕੱਲ੍ਹ ਨੂੰ ਕੁੜੀ ਐਵੇਂ ਕੋਈ ਬਲੇਮ ਲਾਵੇ ਮੈਨੂੰ, ਉਹਦੀ ਨਨਾਣ ਵੀ ਮੇਰੇ ਨਨਾਣ ਗਲਤ ਬੋਲੀ ਹੈ ਜਾਂ ਐਵੇਂ ਬੋਲੀ ਹੈ। ਉਹ ਰਿਕਾਰਡਿੰਗ ਮੇਰੇ ਕੋਲ ਪਈ ਹੈ।
ਕਿੰਨਾ ਸ- ਕਿ- ਕਿੰਨਾ ਸਮਾਂ ਗੱਲ ਕੀਤੀ ਹੈ?
ਮੈਂ।
ਇਹ ਉਸ ਗੱਲ ਦੇ ਵਿੱਚ ਦਰਦ ਸੀਗਾ ਕਿ ਇਹਦੇ ਕਿ ਮਤਲਬ ਕਿ ਕਿਸ ਘਰ ਵਾਲਾ ਪੂ- ਅਹ ਪੂਰਾ ਹੋ ਗਿਆ, ਉਹ ਵੀ ਲਾਵਾਂ ਲਈਆਂ ਹੁਣ, ਤੁਹਾਨੂੰ ਲੱਗਦਾ ਸੀ ਕਿ ਦਰਦ ਸੀ ਉਹਦੀ ਗੱਲ ਵਿੱਚ? ਕੋਈ ਦਰਦ ਬਚਣ ਦੀਆਂ ਗੱਲਾਂ ਕਰ ਰਹੇ ਨੇ।
ਹਾਂਜੀ, ਬਿਲਕੁਲ ਜੀ, ਬਿਲਕੁਲ, ਆਖਰੀ ਹਥਿਆਰ ਹੁੰਦਾ ਜੀ ਇਹ।
ਆ ਇਹ ਇਹ- ਇਹ- ਹਾਂ, ਇਹ ਇਹ ਸਰਫ ਕੀ ਕਰਦੇ ਨੇ? ਇਹ ਚਾਹੁੰਦੇ ਨੇ ਕਿ ਸਾਡੇ ਤੋਂ ਕੋਈ ਮੁਕੱਦਮਾ ਕੇਸ ਚੱਲੇ। ਇਹ ਕੇਸ ਚੱਲੂਗਾ ਹੀ ਚੱਲੂਗਾ ਕਿ ਕਾਨੂੰਨ ਅੱਗੇ ਦਿੰਦਾ। ਬੱਚਾ ਸੁਸਾਈਡ ਨੂੰ ਕਹਿੰਦਾ, ਉਹਨੇ ਜੈਸ ਕੀਤੀ ਹੈ, it means ਕਿ ਉਹਦੇ ਕਰਕੇ ਸੁਸਾਈਡ ਕੀਤਾ, ਇਹ ਇੰਡੀਕੇਸ਼ਨ ਦੇ ਰਿਹਾ।
ਅ, ਜੀ ਬਿਲਕੁਲ। ਬਸ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ ਮੁੰਡੇ ਦੀ ਅ, ਕਿ ਜਿਹੜਾ ਖੁੱਡੀ ਕਲਾਂ ਤੋਂ ਸੀਗਾ, ਅ, ਉਹਨਾਂ ਦੇ ਤਾਇਆ ਜੀ ਪ੍ਰਗਟ ਸਿੰਘ ਜੀ ਸਾਡੀ ਲਾਈਨ ਤੇ ਨੇ।
ਇਹ ਜਿਸ ਲੜਕੇ ਦੀ ਮੌਤ ਹੋਈ,
ਜਿਸ ਮੁੰਡੇ ਦੀ ਮੌਤ ਹੋਈ ਹੈ, ਉਹਨਾਂ ਦੇ ਤਾਇਆ ਜੀ
ਲੜਕੇ ਦਾ ਨਾਮ ਕੀ ਸੀਗਾ?
ਲਵਪ੍ਰੀਤ ਸਿੰਘ ਜੀ।
ਲਵਪ੍ਰੀਤ। ਇਹ ਕਿੰਨੀ ਉਮਰ ਦਾ ਸੀ ਬੱਚਾ?
ਜੀ, ਅ, ਬੱਚੇ ਦੀ ਅ, ਉਮਰ, ਪ੍ਰਗਟ ਸਿੰਘ ਜੀ, ਐਗਜ਼ੈਕਟ ਅੱਜ ਦੀ ਡੇਟ ਦੇ ਹਿਸਾਬ ਨਾਲ ਕਿੰਨੀ ਉਮਰ ਸੀ ਮੁੰਡੇ ਦੀ ਜੀ?
ਲੜਕਾ ਤੀਹ ਸਾਲ ਮੁਕੰਮਲ ਹੋ ਗਏ ਸਰ, ਚੌਵੀਵਾਂ ਸਾਲ ਲੱਗਿਆ ਹੋਇਆ ਸੀ ਉਹਨੂੰ ਅਪ੍ਰੈਲ ਤੋਂ।
ਅਹ ਸਭ ਤੋਂ ਪਹਿਲਾਂ ਜੀ ਮੈਂ JOGINDERBASSI ਤੁਹਾਡੇ ਨਾਲ ਮੁਖਾਤਬ ਹਾਂ। ਸਾਨੂੰ ਅਤੇ ਦੇਸ਼ ਵਿਦੇਸ਼ ਬੈਠੇ ਸਭ ਪਰਿਵਾਰਾਂ ਨੂੰ ਬੜਾ ਦੁੱਖ ਹੈ ਕਿ ਅਰਲੀ ਏਜ ਵਿੱਚ ਤੁਹਾਡੇ ਬੱਚੇ ਦਾ ਚਲੇ ਜਾਣਾ, ਔਰ ਇਸ ਉਮਰ ਦੇ ਵਿੱਚ ਅਸੀਂ ਬੜੀਆਂ ਆਸਾਂ ਰੱਖਦੇ ਹਾਂ, ਬੱਚੇ ਨੂੰ ਪੜ੍ਹਾਉਂਦੇ ਹਾਂ, ਲਿਖਾਉਂਦੇ ਹਾਂ, ਔਰ ਕਿੰਨਾ ਖਰਚਾ ਕੀਤਾ, ਲੜਕੀ ਨੂੰ ਭੇਜਿਆ, ਉਸ ਤੋਂ ਬਾਅਦ ਬੱਚੇ ਦੀ ਮੌਤ ਦਾ ਕਾਰਨ ਤੁਹਾਡੇ ਮੁਤਾਬਕ ਕੀ, ਮੌਤ ਕਿਉਂ ਕਿਵੇਂ ਹੋਈ? ਤੁਹਾਡਾ ਸਕਾ ਭਤੀਜਾ ਇਹ?
ਜੀ ਸਰ ਜੀ, ਅਹ ਤਾਇਆ ਜੀ ਦਾ ਪੋਤਾ ਸਰ, ਚਾਚਾ ਜੀ ਦਾ ਪੋਤਾ ਹੈ ਸਰ।
ਖੈਰ, ਤੁਹਾਡਾ ਪਿੰਡ ਕਿਹੜਾ PUNJAB ਦੇ?
ਸਕਾ ਪਰਿਵਾਰ ਹੈ, ਇੱਕ ਫੈਮਿਲੀ ਹੈ ਸਰ।
ਤੁਹਾਡਾ ਪਿੰਡ ਪਿੰਡ ਕਿਹੜਾ ਤੁਹਾਡਾ ਆਪ ਜੀ ਦਾ?
ਇਹ ਸਰ ਕੋਠੇ ਗੋਬਿੰਦਪੁਰਾ, ਧਨੌਲਾ ਮੰਡੀ ਸਰ, ਡਿਸਟ੍ਰਿਕਟ ਤੇ ਤਹਿਸੀਲ ਐਂਡ ਡਿਸਟ੍ਰਿਕਟ ਬਰਨਾਲਾ ਸਰ।
ਤੁਹਾਡਾ ਜ਼ਿਲ੍ਹਾ ਬਰਨਾਲਾ ਹੈ।
ਜੀ ਸਰ, ਜੀ
ਤੁਹਾਡੇ ਐਸਐਸਪੀ ਸਾਹਿਬ ਕੌਣ ਨੇ ਇੱਥੇ?
ਸਰ।
ਤੁਹਾਡੇ ਐਸਐਸਪੀ ਸਾਹਿਬ ਕੌਣ ਨੇ, ਤੁਹਾਡੇ ਜਿਹੜੇ ਮੁਖੀ ਨੇ ਜ਼ਿਲ੍ਹੇ ਦੇ ਪੁਲਿਸ ਅਫਸਰ?
ਐਸਐਸਪੀ ਸਰ ਸੰਦੀਪ ਗੋਇਲ ਜੀ ਨੇ, ਸੰਦੀਪ ਗੋਇਲ।
ਆ ਗੋਇਲ ਸਾਹਿਬ ਨੇ, ਠੀਕ ਹੈ।
ਹਾਂਜੀ ਹਾਂਜੀ, ਗੋਇਲ ਸਾਹਿਬ ਨੇ।
ਅੱਛਾ, ਇਹਦਾ ਬ- ਬੱਚੇ ਦਾ ਮੌਤ ਦਾ, ਇਹ ਜਿਹੜੀ ਸ਼ਾਦੀ ਹੋਈ ਸੀਗੀ ਲੜਕੀ ਨੂੰ ਆਈਲੈਟ ਆ ਕਰਾਇਆ ਤੁਸੀਂ ਜਾਂ ਪਹਿਲਾਂ ਕੀਤੀ ਹੋਈ ਸੀਗੀ? ਇਹ ਲੜਕੀ ਰਿਸ਼ਤੇਦਾਰੀ ਵਿੱਚੋਂ ਸੀਗੀ ਜਾਂ ਫਿਰ ਇਸ਼ਤਿਹਾਰ ਸੀਗਾ ਕੈਨੇਡਾ ਆਉਣ ਲਈ, ਕਈ ਵਾਰ ਲੋਕ ਫੀਸ ਲੱਭਦੇ ਨੇ, ਫਿਰ ਆਈ ਹੈ, ਕਿਵੇਂ ਹੋਇਆ ਸੀ ਸ਼ਾਦੀ ਇਹ?
ਇਹ ਸਰ ਜਿਹੜੀ ਲੜਕੀ ਸੀ, ਇਹ ਜਿਹੜਾ ਲੜਕਾ ਸਰ ਜਿਹਦੀ ਡੈਥ ਹੋਈ ਹੈ ਨਾ, ਇਹਦੀ ਭੂਆ ਜਿਹੜੇ ਇਹਦੇ ਫੁੱਫੜ ਜੀ ਹੈ ਨਾ ਸਰ,
ਹੂੰ
ਸਕੇ ਫੁੱਫੜ ਜੀ ਹੈ ਸਰ ਇਹਨਾਂ ਦੇ ਮੰਗੇਵਾਲ ਪਿੰਡ ਤੋਂ, ਉਹਨਾਂ ਦੇ ਮਾਮਾ ਜੀ ਦੀ ਪੋਤੀ ਸੀ ਸਰ।
ਆਈ ਸੀ।
ਰਿਸ਼ਤੇਦਾਰੀ ਦੇ ਵਿੱਚੋਂ ਰਿਸ਼ਤਾ ਸੀ ਸਰ।
ਓ ਆਈ ਸੀ, ਮਤਲਬ ਮੁੰਡੇ ਜਿਹੜਾ ਫੁੱਫੜ ਆ ਸਕਾ, ਉਹਦੇ ਰਿਸ਼ਤੇਦਾਰੀ ਵਿੱਚੋਂ ਸੀਗੀ, ਉਹਨਾਂ ਰਿਸ਼ਤਾ ਕਰਾਇਆ ਸੀ।
ਹਾਂਜੀ, ਉਹਨਾਂ ਦੇ ਮਾਮਾ ਜੀ ਦੀ ਪੋਤੀ ਸੀ ਸਰ। ਜੀ ਸਰ।
ਅਹ ਸੁੱਧ ਸਾਹਿਬ, ਆਪਾਂ ਸਟੋਰੀ ਇਹ ਕਵਰ ਕਰਨੀ ਅੱਜ, ਆਪਣੇ ਕੋਲ ਹੋਰ ਸਟੋਰੀ ਜਿਹੜੀ ਕਵਰ ਕਰਨੀ ਹੈ?
ਸਰ ਹਾਂਜੀ ਜੀ ਸਰ।
ਜੀ ਬਿਲਕੁਲ ਜੀ, ਪਰ ਪ੍ਰਗਟ ਸਿੰਘ ਜੀ ਅ, ਤੋਂ ਆਪਾਂ ਜਿਹੜੇ ਫੈਕਟ ਚੈੱਕ ਕਰਨੇ ਸੀ, ਆਪਾਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ।
ਮਤਲਬ ਇਹ ਇਹਨਾਂ ਇਹੀ ਸਟੋਰੀ ਕਵਰ ਕਰਨੀ ਅੱਜ, ਮੇਨ ਸਟੋਰੀ ਸਾਡੀ ਇਹੀ ਹੈ।
ਨਹੀਂ, ਇੱਕ ਡਿਫਰੈਂਟ ਸਟੋਰੀ ਵੀ ਹੈ ਜੀ ਆਪਣੇ ਕੋਲ।
ਨਹੀਂ ਸਰ, ਪਹਿਲਾਂ ਪਹਿਲਾਂ ਗੱਲ ਨਹੀਂ ਸੀ।
ਅੱਛਾ, ਇਹ ਸ਼ਾਰਟ ਸਟੋਰੀ ਹੈ।
ਹਾਂ, ਇਹ ਸ਼ਾਰਟ ਸਟੋਰੀ ਜਸਟ ਆਪਾਂ ਫੈਕਟ ਚੈੱਕ ਕਰਨੇ ਸੀਗੇ, ਪ੍ਰੋਸੀਜਰ ਕਿੱਥੇ ਪਹੁੰਚਿਆ।
ਅੱਛਾ, ਓਕੇ, ਐਨੀਵੇ, ਅੱਛਾ, ਐਨੀਵੇ, ਤੁਹਾਡਾ ਨਾਮ ਕੀ ਪੂਰਾ ਸਰ?
ਮੇਰਾ ਨਾਮ ਪ੍ਰਗਟ ਸਿੰਘ ਹੈ ਸਰ, ਪ੍ਰਗਟ ਸਿੰਘ ਜੀ।
ਅੱਛਾ, ਇਹ ਲੜਕੇ ਦੇ ਬਾਪ ਦਾ ਨਾਮ ਕੀ ਹੈ?
ਅਹ ਸਰਦਾਰ ਬਲਵਿੰਦਰ ਸਿੰਘ sir.
Mother?
Mother ਦਾ ਨਾਮ ਹੈਗਾ ਸਰ ਰੁਪਿੰਦਰ ਕੌਰ ਸਰ।
ਇਹ ਜਿਹੜੀ ਲੜਕੀ ਹੈ,
ਇਹ ਸਰ ਪਹਿਲਾਂ ਆਪਣੇ ਸ਼ੋਅ ਤੇ ਚੱਲ ਚੁੱਕੀ ਜੀ ਇੱਕ ਵਾਰ।
ਠੀਕ ਹੈ, ਤੁਸੀਂ ਗੱਲ ਕੀਤੀ ਸੀ, I don't know. ਮੇਰਾ ਸਿਰਫ ਇਹੀ ਸਵਾਲ ਹੈ ਕਿ ਲੜਕੇ ਦੀ ਮੌਤ ਤੋਂ ਬਾਅਦ ਪੁਲਿਸ ਨੂੰ ਤੁਸੀਂ ਸ਼ਿਕਾਇਤ ਕੀਤੀ ਹੈ ਤੇ ਪੁਲਿਸ ਨੇ ਚਾਰਜ ਕੀਤੇ ਔਰ ਜਾਂ ਨਹੀਂ ਹਾਲੇ?
ਜੀ ਸਰ। ਸਰ ਇੱਕ ਹਫ਼ਤੇ ਤੋਂ ਉੱਪਰ ਹੋ ਗਿਆ ਸਰ, ਪੁਲਿਸ ਕੋਲੇ ਕੰਪਲੇਂਟ ਪਾਈ ਹੋਈ ਹੈ ਜੀ। ਉਹ ਸਾਡੇ ਐਸਪੀ ਇਨਵੈਸਟੀਗੇਸ਼ਨ ਹੈ ਜਗਵਿੰਦਰ ਸਿੰਘ ਚੀਮਾ ਜੀ ਸਰ,
ਕੀ ਨਾਮ ਉਹਨਾਂ ਦਾ?
ਜਗਵਿੰਦਰ ਸਿੰਘ ਚੀਮਾ ਸਰ।
ਓਕੇ,
ਹਾਂ, ਉਹਨਾਂ ਕੋਲੇ ਸਰ ਇਨਕੁਆਇਰੀ ਹੋ ਰਹੀ ਆ। ਅਸੀਂ ਆਪਣੇ ਉਹਨਾਂ ਨੂੰ ਕੰਪਲੇਂਟ ਦੇ ਨਾਲ ਸਾਰੇ ਜਿਹੜੇ ਡਾਕੂਮੈਂਟ ਸੀ ਬੱਚੇ ਦੇ, ਮਤਲਬ ਫੋਨ ਦੀ ਚੈਟ ਸੀ ਜਾਂ ਜੋ ਅਸੀਂ ਪੈਸਾ ਲਾਇਆ ਲੜਕੀ ਦੀ ਮੈਰਿਜ ਦੇ ਉੱਤੇ, ਉਹਦੀਆਂ ਫੀਸਾਂ ਭਰੀਆਂ ਨੇ, ਉਹ ਸਾਰੇ ਡਾਕੂਮੈਂਟ ਨਾਲ ਲਾ ਕੇ ਸਰ ਉਹਨਾਂ ਨੂੰ ਦੇ ਦਿੱਤੇ।
ਹਾਂ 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 ਹਾਂ। ਤੇ ਹਾਲੇ ਤਾਈਂ ਜਗਵਿੰਦਰ ਸਿੰਘ ਚੀਮਾ ਜਿਹੜੇ ਐਸਪੀ ਨੇ, ਐਸਪੀ ਹੈੱਡਕੁਆਟਰ ਨੇ ਜਾਂ ਐਸਪੀ ਡੀ ਨੇ ਜਾਂ ਐਸਪੀ ਸਿਟੀ ਨੇ?
ਐਸਪੀਡੀ ਨੇ ਸਰ, ਐਸਪੀਡੀ ਦਾ ਕੰਮ ਕਰ ਰਹੇ ਨੇ
ਐਸਪੀਡੀ ਦਾ ਕੰਮ ਕਰ ਰਹੇ ਨੇ। ਸੋ ਤੁਸੀਂ ਇਹਨਾਂ ਨੂੰ ਕੰਪਲੇਂਟ ਕਿਉਂ ਦਿੱਤੀ?
ਜੀ ਸਰ।
ਤੁਸੀਂ ਐਸਐਸਪੀ ਨੂੰ ਨਹੀਂ ਦਿੱਤੀ ਜਾਂ ਫਿਰ ਉਹਨਾਂ ਨੇ ਮਾਰਕ ਕਰ ਦਿੱਤਾ ਇਹਨਾਂ ਨੂੰ?
ਨਹੀਂ ਸਰ, ਐਸਐਸਪੀ ਸਾਹਿਬ ਨੂੰ ਦਿੱਤੀ ਹੈ ਕੰਪਲੇਂਟ, ਉਹਨਾਂ ਨੇ ਪੜਤਾਲ ਵਾਸਤੇ ਉਹਨਾਂ ਨੂੰ ਮਾਰਕ ਕੀਤੀ ਹੋਈ ਹੈ ਸਰ।
ਮਾਰਕ ਕੀਤੇ, ਠੀਕ ਹੈ, ਨੋ ਪ੍ਰੋਬਲਮ। ਸੋ ਇਹਨਾਂ ਨੇ ਕੀ ਕੀਤਾ ਚੀਮਾ ਸਾਹਿਬ ਨੇ ਫਿਰ?
ਸਰ ਉਹਨਾਂ ਨੇ ਸਰ ਮਤਲਬ ਸਾਡੇ ਬਿਆਨ ਹੋ ਚੁੱਕਿਆ, ਉਹਨਾਂ ਨੇ ਲੜਕੀ ਵਾਲੇ ਪਰਿਵਾਰ ਨੂੰ ਬੁਲਾਇਆ ਹੋਇਆ ਸੀ ਅੱਜ, ਕੱਲ੍ਹ ਵੀ ਬੁਲਾਇਆ ਸੀ, ਕੱਲ੍ਹ ਕਿਸੇ ਕਾਰਨ ਉਹਨਾਂ ਦੇ ਬਿਆਨ ਨਹੀਂ ਹੋ ਸਕੇ, ਅੱਜ ਤੇ ਕਹਿੰਦੇ ਸੀ ਬੁਲਾਇਆ ਹੋਇਆ, ਤੇ ਉਸ ਤੋਂ ਬਾਅਦ ਉਹ ਆਪਦੀ ਫਾਈਨਲ ਰਿਪੋਰਟ ਦੇਣਗੇ ਸਰ, ਪਰਚੇ ਮੁਕੱਦਮਾ ਦਰਜ ਕਰਨ ਸੰਬੰਧੀ।
ਹੂੰ, ਆਈ ਸੀ। ਸੋ ਤੁਹਾਨੂੰ ਇਹ ਕੀ ਪੁਲਿਸ ਭਰੋਸਾ ਕੀ ਦੇ ਰਹੀ ਹੈ ਕਿ ਅਸੀਂ ਚਾਰਜ ਕਰ ਰਹੇ ਜਾਂ ਨਹੀਂ?
ਸਰ ਕਹਿੰਦੇ ਤਾਂ ਹੈਗੇ ਵੀ ਚਾਰਜ ਕਰਾਂਗੇ ਸਰ, ਚਾਰਜ ਬਣਦਾ ਵੀ ਆ ਸਰ। ਅਸੀਂ ਉਹ ਸਾਰੇ ਮਤਲਬ ਡਾਕੂਮੈਂਟ ਲਾਏ ਨੇ ਜਿਹੜੇ ਲੜਕੀ ਦੇ ਲੜਕੇ ਦੀ ਤੇ ਲੜਕੀ ਨਾਲ ਚੈਟ ਹੋ ਰਹੀ ਆ ਸਰ।
ਨਹੀਂ, don't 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 worry. ਇਹ ਇਹ ਜਿਹੜੀ ਲੜਕੀ ਆ, ਇਹ ਲੜਕੀ ਇਹਦੇ ਮਾਂ-ਬਾਪ ਦਾ ਕੀ ਨਾਮ ਕੀ ਹੈ?
ਲੜਕੀ ਦੇ ਫਾਦਰ ਦਾ ਨਾਮ ਹੈਗਾ ਸਰ ਸਰਦਾਰ ਜਗਦੇਵ ਸਿੰਘ ਜੀ,
ਜਗਦੀਪ ਸਿੰਘ। ਮਾਤਾ ਦਾ ਨਾਮ ਕੀ ਹੈ?
ਮਾਤਾ ਦਾ ਨਾਮ ਸੁਖਵਿੰਦਰ ਕੌਰ ਆ ਸਰ।
ਇਹਨਾਂ ਦਾ ਕੋਈ ਅਠਾਰਾਂ ਸਾਲ ਤੋਂ ਉੱਪਰ ਬ੍ਰਦਰ ਵੀ ਹੈ ਕੋਈ?
ਅਠਾਰਾਂ ਸਾਲ ਤੋਂ ਸ਼ਾਇਦ ਘੱਟ ਹੋਊ ਸਰ, ਪਲੱਸ ਟੂ ਦੇ ਵਿੱਚ ਪੜ੍ਹਦਾ, ਸਤਾਰਾਂ ਅਠਾਰਾਂ ਸਾਲ ਦਾ ਲੜਕਾ ਸਰ। ਹਾਂਜੀ।
ਅਠਾਰਾਂ ਸਾਲ ਤੋਂ ਉੱਪਰ ਹੈ ਜਾਂ ਘੱਟ ਹੈ?
ਨਹੀਂ ਸਰ, ਕਲੀਅਰ ਨਹੀਂ ਹੈਗਾ ਜੀ, ਘੱਟ ਹੈਗਾ ਸਰ।
ਓਕੇ, ਨੋ। ਜਗਦੇਵ ਸਿੰਘ, ਇਹਨਾਂ ਦਾ ਪਿੰਡ ਕਿਹੜਾ ਹੈ ਤੇ ਜ਼ਿਲ੍ਹਾ ਕਿਹੜਾ ਇਹਨਾਂ ਦਾ?
ਪਿੰਡ ਇਹਨਾਂ ਦਾ ਖੁੱਡੀ ਕਲਾਂ ਸਰ,
ਇਹ ਕੁੜੀ ਖੁੱਡੀ ਕਿਆ ਖੁੱਡੀ ਕੇ ਕਲਾਂ ਦੀ ਆ?
ਖੁੱਡੀ ਕਲਾਂ ਸਰ, ਖੁੱਡੀ ਕਲਾਂ, ਤਹਿਸੀਲ ਤੇ ਡਿਸਟ੍ਰਿਕਟ ਬਰਨਾਲਾ ਹੀ ਆ ਸਰ ਇਹਨਾਂ ਦਾ ਵੀ।
ਇਹਨਾਂ ਨੇ ਬਣਾ ਲਿਆ, ਠੀਕ ਹੈ। ਸੋ ਨੋ ਪ੍ਰੋਬਲਮ। ਔਰ ਅਸੀਂ ਤੁਹਾਨੂੰ ਸਰ ਸਾਹਿਬ ਕੀ ਕਹਿਣਾ ਚਾਹੁੰਦੇ ਹੋ, ਬੋਲੋ।
ਅ, ਹਾਂਜੀ, ਅ, ਮੈਂ ਪ੍ਰਗਟ ਸਿੰਘ ਜੀ ਇਹ ਗੱਲ ਪੁੱਛਣਾ ਚਾਹਾਂਗਾ ਕਿ ਤੁਹਾਡੇ ਪਰਿਵਾਰ ਦੇ ਵਿੱਚੋਂ ਕਿਸੇ ਨਾਲ ਵੀ ਹੁਣ ਉਹਦੀ ਬੇਅੰਤ ਕੌਰ ਦੀ ਗੱਲ ਹੋਈ ਹੈ?
ਨਹੀਂ ਸਰ, ਹੁਣ ਬਿਲਕੁਲ ਗੱਲ ਨਹੀਂ ਹੋਈ।
ਕੀ ਉਹਦਾ ਤੁਹਾਨੂੰ ਫੋਨ ਆਇਆ?
ਫੁੱਲਾਂ ਦਾ ਦਿਨ।
ਕਿਉਂਕਿ ਉਹ ਲੜਕੀ ਕਲੇਮ ਕਰ ਰਹੀ ਕਿ ਮੈਂ ਲਗਾਤਾਰ ਫੋਨ ਲਾਏ ਆ, ਮੇਰਾ ਫੋਨ ਚੱਕਦੇ ਨਹੀਂ।
ਨਹੀਂ ਸਰ, ਮੈਂ ਇੱਕ ਮਿੰਟ, ਮੈਂ ਪਰਿਵਾਰ ਦੇ ਵਿੱਚ।
ਹੂੰ ਹੂੰ
ਸਰ, ਸਤਾਈ ਤਰੀਕ ਨੂੰ ਇੱਕ ਵਾਰ ਗੱਲ ਹੋਈ ਹੈ, ਮਤਲਬ ਬੇਟੀ ਨਾਲ, ਇਹ ਲਵਪ੍ਰੀਤ ਸਿੰਘ ਦੇ ਸਿਸਟਰ ਦੇ ਨਾਲ।
ਤਾਂ ਲ- ਲਵਪ੍ਰੀਤ ਦੀ ਜਿਹੜੀ ਮਦਰ ਹੈ, ਉਹਨਾਂ ਨੇ ਗੱਲ ਕੀਤੀ ਉਹਨੇ?
ਨਹੀਂ ਨਹੀਂ ਸਰ, ਨਾ ਮਦਰ ਨਾਲ ਨਾ ਕਿਸੇ ਨਾਲ ਹੋਰ ਨਹੀਂ ਗੱਲ ਕੀਤੀ। ਸਿਰਫ ਜਿਹੜਾ ਫੋਨ ਆਇਆ ਜੀ, ਉਹ ਲਵਪ੍ਰੀਤ ਸਿੰਘ ਦੀ ਜਿਹੜੀ ਸਿਸਟਰ ਹੈ, ਉਹ ਤੋਂ ਵੱਡੀ ਹੈ, ਉਹਦੇ ਨਾਲ ਗੱਲ ਹੋਈ ਆ, ਉਹ ਵੀ ਛੱਬੀ ਸਤਾਈ ਤਰੀਕ ਨੂੰ ਸਰ।
ਅੱਛਾ, ਕੀ ਗੱਲ ਕੀ ਹੋਈ? ਕਿੰਨਾ ਸਮਾਂ ਗੱਲ ਹੋਈ ਹੈ? ਕੀ ਕਿਹਾ ਗੱਲਬਾਤ ਚ?
ਇੱਕ ਮਿੰਟ ਸਰ, ਮੈਂ ਬੇਟੀ ਨਾਲ ਗੱਲ ਕਰਾ ਦਿਆਂ।
ਹਾਂਜੀ, ਉਹ ਉਸ ਹਾਂਜੀ, ਅੱਛਾ, ਲੜਕੀ।
ਹਾਂਜੀ, ਰਾਜਵੀਰ ਕੌਰ ਨਾਲ ਗੱਲ ਕਰਵਾਓ।
ਹਾਂ।
ਹੈਲੋ।
ਬੇਟਾ, ਸਾਨੂੰ ਬੜਾ ਦੁੱਖ ਹੈ ਕਿ ਤੁਹਾਡੇ ਬ੍ਰਦਰ ਦੀ ਮੌਤ ਦਾ ਹੋ ਜਾਣਾ, ਔਰ ਇਹ ਲੜਕੀ ਜਿਹੜੀ ਬੇਅੰਤ ਕੌਰ ਹੈ, ਇਹਨੇ ਤੁਹਾਨੂੰ ਫੋਨ ਕੀਤਾ ਸੀ ਸਤਾਈ ਆਪਣੇ ਜੂਨ ਨੂੰ?
ਹਾਂਜੀ ਸਰ, ਪਹਿਲਾਂ ਉਹਨੇ ਮੈਨੂੰ ਕਾਲ ਕੀਤੀ ਆ। ਜਿਸ ਦਿਨ ਮੇਰੇ ਬ੍ਰਦਰ ਦੀ ਡੈਥ ਹੋਈ ਆ, ਉਸ ਦਿਨ ਮੇਰੇ ਮਤਲਬ ਤਬੀਅਤ ਠੀਕ ਨਹੀਂ ਸੀ, ਇੰਜੈਕਸ਼ਨ ਵਗੈਰਾ ਲੱਗੇ ਹੋਏ ਸੀ ਤੇ ਫੁੱਲਾਂ ਵਾਲੇ ਦਿਨ ਵੀ ਉਹਦੀ ਕਾਲ ਆਈ ਹੋਈ ਸੀ।
ਹੂੰ ਹੂੰ
ਫਿਰ ਮੈਨੂੰ ਜਦੋਂ ਪਤਾ ਲੱਗਿਆ ਇਹ ਤੋਂ ਬਾਅਦ 'ਚ ਭੂਆ ਦੇ ਮੁੰਡੇ ਤੋਂ ਵੀ ਲਾਡੀ ਨੇ ਉਸ ਦਿਨ ਇਹਨੂੰ ਬਹੁਤ ਕਾਲ ਕੀਤੀਆਂ ਨੇ, ਨਾਲੇ ਮੈਸੇਜ ਕੀਤਾ ਹੋਇਆ ਵੀ ਮੇਰੇ ਨਾਲ ਗੱਲ ਕਰ, ਤੇ ਅੱਠ ਨੌ ਕਾਲ ਕੀਤੀਆਂ ਨੇ। ਫਿਰ ਮੈਨੂੰ ਗੁੱਸਾ ਆਇਆ ਤੇ ਮੈਂ ਗੁੱਸੇ 'ਚ ਇਹਨੂੰ ਮੈਂ ਕਾਲ ਕੀਤੀਆਂ ਨੇ, ਬਟ ਇਹਨੇ ਕੋਈ ਵੀ ਆਪਦੀ ਕਾਲ ਰਿਸੀਵ ਨਹੀਂ ਕੀਤੀ ਉੱਧਰੋਂ। ਤੇ ਫਿਰ ਮੈਂ ਉਹਨੂੰ ਉਹਨੇ ਫਿਰ ਮੈਂ ਕਾਫੀ ਘੰਟਿਆਂ ਦੇ ਵਿੱਚ ਮੈਨੂੰ ਉਹਨੇ ਬੈਕ ਕਾਲ ਕੀਤੀ ਆ। ਤੇ ਫਿਰ ਮੈਂ ਉਹਨੇ ਆਪਣੇ ਜੋ ਵੀ ਮੈਨੂੰ ਕੁਐਸਚਨ ਸੀ ਇੱਕ ਪੁੱਛੇ ਨੇ ਵੀ ਤੂੰ ਤੁਹਾਡੇ ਵਿੱਚ ਲੜਾਈ ਹੋਈ ਸੀ ਜਾਂ ਕੀ ਗੱਲਬਾਤ ਹੋਈ ਸੀ।
ਹਾਂ ਹਾਂ
ਸਾਡੇ ਵਿੱਚ ਥੋੜਾ ਜਿਹਾ ਟਾਈਮ ਗੱਲ ਹੋਈ ਆ ਮੈਂ ਕੁੜੀ ਨਾਲ ਇਹੀ ਕੁਐਸਚਨ, ਤੇ ਮੈਂ ਗਲਤ ਉਹਨੂੰ ਕੁਛ ਵੀ ਨਹੀਂ ਬੋਲੀ ਹੈਗੀ, ਮੈਂ ਨਾਰਮਲ ਗੱਲ ਕੀਤੀ ਆ, ਉਹ ਮੇਰੇ ਕੋਲ ਰਿਕਾਰਡਿੰਗ ਪਈ ਹੈ।
ਹਾਂ। ਅੱਛਾ, ਤੁਹਾਡੇ ਕੋਲ ਰਿਕਾਰਡਿੰਗ ਪਈ ਹੈ ਉਹ?
ਹਾਂਜੀ ਸਰ, ਮੈਂ ਰਿਕਾਰਡ ਕਰ ਲਿਆ ਸੀ। ਕੱਲ੍ਹ ਨੂੰ ਕੁੜੀ ਐਵੇਂ ਕੋਈ ਬਲੇਮ ਲਾਵੇ ਮੈਨੂੰ, ਉਹਦੀ ਨਨਾਣ ਵੀ ਮੇਰੇ ਨਨਾਣ ਗਲਤ ਬੋਲੀ ਹੈ ਜਾਂ ਐਵੇਂ ਬੋਲੀ ਹੈ। ਉਹ ਰਿਕਾਰਡਿੰਗ ਮੇਰੇ ਕੋਲ ਪਈ ਹੈ।
ਕਿੰਨਾ ਸ- ਕਿ- ਕਿੰਨਾ ਸਮਾਂ ਗੱਲ ਕੀਤੀ ਹੈ?
ਮੈਂ
ਇਹ ਉਸ ਗੱਲ ਦੇ ਵਿੱਚ ਦਰਦ ਸੀਗਾ ਕਿ ਇਹਦੇ ਕਿ ਮਤਲਬ ਕਿ- ਕਿਸੇ ਘਰ ਵਾਲਾ ਪੂ- ਅਹ ਪੂਰਾ ਹੋ ਗਿਆ ਉਹ ਵੀ ਲਾਮਾ ਲਈਆਂ ਹੁਣ, ਤੁਹਾਨੂੰ ਲੱਗਦਾ ਸੀ ਕਿ ਦਰਦ ਸੀਗਾ ਉਹਦੀ ਗੱਲ ਵਿੱਚ? ਕੋਈ ਦਰਦ ਸ- ਮਹਿਸੂਸ ਕੀਤਾ ਉਹਨੇ ਮੌਤ ਦਾ?
ਸਰ, ਉਹ ਰੋ ਤਾਂ ਰਹੀ ਸੀ, ਬਟ ਉਹ ਹੋ ਸਕਦਾ ਡਰਾਮਾ ਹੋਵੇ ਇੱਕ ਤਰ੍ਹਾਂ ਦਾ, ਉਹ ਇੱਕ ਆਪਦੇ ਬਚਾਅ ਲਈ ਉਹ ਰੋ ਰਹੀ ਸੀ। ਉਹਨੂੰ ਮੈਂ ਕੁਐਸਚਨ ਪੁੱਟ ਕੀਤਾ, ਪਹਿਲਾਂ ਇਹੀ ਗੱਲ ਕੀਤੀ ਵੀ ਤੁਹਾਡੀ ਗੱਲਬਾਤ ਕੀ ਹੋਈ ਸੀ। ਉਹਨੇ ਕਿਹਾ, ਕਹਿੰਦੀ ਮੈਂ ਕਿਹਾ ਮੈਂ ਥੱਕੀ ਹੋਈ ਹਾਂ, ਮੇਰੀ ਗਿਆਰਾਂ ਘੰਟੇ ਦੀ ਸ਼ਿਫਟ ਆ, ਮੈਂ ਗੱਲ ਨਹੀਂ ਕਰ ਸਕਦੀ। ਫਿਰ ਮੈਂ ਉਹਨੂੰ ਪਹਿਲਾਂ ਫਿਰ ਮੈਂ ਪੁੱਛਿਆ, ਮੈਂ ਕਿਹਾ ਤੁਹਾਡੇ 'ਚ ਪਹਿਲਾਂ ਕਿਵੇਂ ਗੱਲਬਾਤ ਹੁੰਦੀ ਸੀ? ਕਹਿੰਦੀ ਠੀਕ ਠਾਕ ਗੱਲ ਹੁੰਦੀ ਸੀ। ਮੈਂ ਕਿਹਾ ਤੁਸੀਂ ਚੈਟ ਦੇ ਵਿੱਚ ਲੜਦੇ ਰਹਿੰਦੇ ਸੀ ਵੀ ਅਸੀਂ ਨੇ ਚੈਟ ਖੋਲ੍ਹ ਕੇ ਦੇਖੀ ਆ। ਕਹਿੰਦੀ ਅਸੀਂ ਚੈਟ 'ਚ ਲੜਦੇ ਸੀ, ਬਟ ਅਸੀਂ ਫੋਨ 'ਤੇ ਗੱਲ ਕਰਦੇ ਸੀ, ਬਿਲਕੁਲ ਨਹੀਂ ਸੀ ਲੜਦੇ। ਫਿਰ ਇਹਨੇ ਇਹ ਗੱਲ ਕਹੀ ਆ। ਫਿਰ ਮੈਂ ਆਖਿਆ ਵੀ ਤੂੰ, ਮੈਂ ਤੈਨੂੰ ਪਹਿਲਾਂ ਕਿਹਾ ਸੀ ਵੀ ਬੇਅੰਤ ਜੇ ਕੋਈ ਪ੍ਰੋਬਲਮ ਆ ਤੂੰ ਇੰਡੀਆ ਆ ਜਾ, ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ, ਗੱਲ ਨਿਬੇੜ ਲੈਂਦੇ ਹਾਂ।
ਤੇ ਉਹ 'ਚ ਵੀ ਬਸ ਹੂੰ ਹਾਂ ਕਹੀ ਗਈ ਹੈ, ਉਹਨੇ ਕੋਈ ਆਪਦਾ। ਫਿਰ ਮੈਂ ਦੇਖੋ ਆਹ ਕੁਐਸਚਨ ਵੀ ਪੁੱਟ ਕੀਤਾ ਵੀ ਤੇਰੀ ਜੇ ਇੱਧਰ ਕੋਈ ਗੱਲ ਸੀ ਸਾਨੂੰ ਦੱਸ ਦਿੰਦੀ, ਅਸੀਂ ਗੱਲ ਕਲੀਅਰ ਕਰ ਲੈਂਦੇ ਆਪਾਂ ਬਹਿ ਕੇ।
ਹੂੰ
ਤੇ ਕਹਿੰਦੀ ਉਸ ਦਾ ਵੀ ਉਹਨੇ ਕੋਈ ਐ ਨਹੀਂ ਕਿਹਾ ਵੀ ਨਾ ਮੇਰੀ ਇੱਧਰ ਕੋਈ ਗੱਲ ਨਹੀਂ, ਕੋਈ ਰਿਲੇਸ਼ਨ ਨਹੀਂ, ਵੀ ਮੈਂ ਤਾਂ ਲਾਡੀ ਨਾਲ ਹੀ ਰਹਿਣਾ ਸੀ ਐਵੇਂ। ਉਹਨੇ ਇਹ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ, ਬਸ ਹੂੰ ਹਾਂ ਕਰ ਰਹੀ ਹੈ। ਰਿਕਾਰਡਿੰਗ ਮੈਂ ਜਿੱਦਾਂ ਤੁਸੀਂ ਕਹੋਗੇ, ਮੈਂ ਜਿੱਥੇ ਵੀ ਕਹੋਗੇ ਮੈਂ ਸੈਂਡ ਕਰ ਦੂੰਗੀ। ਫਿਰ ਮੈਂ ਲਾਸਟ ਤੇ ਫਿਰ ਵੀ ਸਾਡੇ ਘਰ ਦੀ ਬਹੂ ਸੀ, ਮੈਂ ਉਹਨੂੰ ਇਹ ਗੱਲ ਕਹੀ ਹੈ ਵੀ ਬੇਅੰਤ ਸਾਡੇ ਕੋਲ ਇੱਥੇ ਸਾਰੇ ਜਾਣੇ ਆ, ਰਿਸ਼ਤੇਦਾਰ ਨੇ, ਤੂੰ ਇੱਥੇ ਇਕੱਲੀ ਆ, ਵੀ ਤੂੰ ਮੈਨੂੰ ਆਪਦਾ ਐਡਰੈਸ ਦੇ ਦੇ, ਮੇਰੀ ਫਰੈਂਡ ਤੇਰੇ ਕੋਲ ਆ ਜਾਊਗੀ।
ਨੋ।
ਉਹ ਕਹਿੰਦੇ ਉਹਨੇ ਬਹਾਨਾ ਮਾਰਿਆ ਵੀ ਮੇਰੀ ਰਿਲੇਟਿਵ ਆ ਰਹੇ ਨੇ ਤੇ ਮੇਰੇ ਚਾਚੇ ਦੀ ਕੁੜੀ, ਪਤਾ ਨੀ ਇੱਕ ਭੂਆ ਕਹਿੰਦੇ ਆ ਰਹੀ ਹੈ, ਤੇ ਉਹਦੇ ਕੋਲੇ ਕੋਈ ਨਹੀਂ ਪਹੁੰਚਿਆ ਸੀ ਉਸ ਟਾਈਮ, ਤੇ ਉਹਨੇ ਮੈਨੂੰ ਝੂਠ ਬੋਲਿਆ। ਫਿਰ ਵੀ ਮੈਂ ਕਿਹਾ
ਐਨੀਵੇ, ਇਸ ਗੱਲਬਾਤ ਦੇ ਦੌਰਾਨ ਉਹਨੇ ਪੁੱਛਿਆ ਸੀਗਾ ਕਿ ਤੁਹਾਡੀ ਮੰਮੀ, ਆਪਣੇ ਲਵਪ੍ਰੀਤ ਦੀ ਮੰਮੀ ਜਾਣੀ ਕਿ ਆਪਣੀ ਸੱਸ ਬਾਰੇ ਕਿੱਦਾਂ ਆ, ਹੁਣ ਕਿੱਥੇ ਨੇ, ਮੇਰੀ ਗੱਲ ਕਰਾਓ, ਉਹਨੇ ਨਾਂ ਲਿਆ?
ਨਹੀਂ ਨਹੀਂ, ਉਹਨੇ ਇਹ ਗੱਲ ਬਿਲਕੁਲ ਨਹੀਂ ਕਹੀ। ਮੈਂ ਇਹ ਗੱਲ ਕਹੀ ਆ, ਖੁਦ ਦੱਸਿਆ ਮੈਂ ਕਿ ਮੰਮੀ ਦੀ ਹਾਲਤ ਬਹੁਤ ਬੁਰੀ ਆ। ਉਹਨੇ ਕੋਈ ਕੁਐਸਚਨ ਨਹੀਂ ਪੁੱਟ ਕੀਤਾ ਵੀ ਮੰਮੀ ਡੈਡੀ ਕਿਵੇਂ ਨੇ, ਵੀ ਮੇਰੀ ਉਹਨਾਂ ਨਾਲ ਗੱਲ ਕਰਵਾਓ। ਉਹਨੇ ਕੁਛ ਨਹੀਂ ਐਵੇਂ ਮੈਨੂੰ ਕਿਹਾ, ਨਾ ਹੀ ਮੈਨੂੰ ਪੁੱਛਿਆ ਵੀ ਤੁਸੀਂ ਕਿੱਥੇ ਹੋ, ਜੇ ਧਨੌਲੇ ਹੋ।
ਅੱਛਾ, ਗੱਲ ਮਰ ਗੱਲੇ ਨਹੀਂ ਕੀਤੀ, ਨਾ ਪੁੱਛਿਆ ਕਿੱਥੇ ਨੇ ਮੰਮੀ ਡੈਡੀ, ਕਿਵੇਂ ਨੇ, ਕਿਵੇਂ ਆ ਸਭ ਕੁਝ, ਕੋਈ ਗੱਲ ਹੀ ਨਹੀਂ ਕੀਤੀ।
ਨਾ ਨਾ, ਨਹੀਂ ਨਹੀਂ, ਉਹ ਮੈਂ ਖੁਦ ਤੋਂ ਦੱਸਿਆ ਵੀ ਮੰਮੀ ਡੈਡੀ ਦੀ ਹਾਲਤ ਅੱਜ ਬਹੁਤ ਬੁਰੀ ਆ।
ਹੂੰ ਇਹ ਓਕੇ, ਇਹ ਤੁਸੀਂ ਨੋ ਪ੍ਰੋਬਲਮ, don't ਵਰੀ। ਸੋ ਇਹ ਸਾਰੇ ਸਿੰਪਟਮ ਨੇ।
ਹਾਂਜੀ।
ਇੱਕ ਮਿੰਟ ਸਿੱਧੂ ਸਾਹਿਬ, let me finish. ਅਸੀਂ ਜਾਣਨਾ ਚਾਹੁੰਦੇ ਤੁਸੀਂ ਇਹ ਜਿਹੜੀ ਸਾਰੀ ਰਿਕਾਰਡਿੰਗ ਹੈ, ਜਿਹੜੇ ਐਸਪੀ ਨੇ, ਕੀ ਨਾਮ ਹੈ, ਜਗਵਿੰਦਰ ਚੀਮਾ, ਇਹਨਾਂ ਨੂੰ ਦੇ ਚੁੱਕੇ ਹੋ ਸਾਰੀ ਰਿਕਾਰਡਿੰਗ?
ਇਹ ਰਿਕਾਰਡਿੰਗ ਸ਼ਾਇਦ ਦਿੱਤੀ, ਮੈਨੂੰ ਕਨਫਰਮ ਨਹੀਂ ਹੈਗਾ ਵੀ ਦਿੱਤੀ ਹੈ ਜਾਂ ਨਹੀਂ, ਤੇ ਚਾਚਾ ਜੀ ਨੂੰ ਵਧੀਆ ਪਤਾ ਇਹ ਗੱਲ।
ਅੱਛਾ, ਇਹ ਇਹ ਰਿਕਾਰਡਿੰਗ ਤੁਸੀਂ ਖਿਆਲ ਰੱਖਣਾ ਔਰ ਅਸੀਂ ਕੱਲ ਨੂੰ ਇਸ ਰਿਕਾਰਡਿੰਗ ਨੂੰ ਸਾਨੂੰ ਹੈਂਡਓਵਰ ਕਰਨਾ। ਇਹਨੂੰ ਅਸੀਂ ਰਿਕਾਰਡਿੰਗ ਮੈਂ ਆਪ ਖੁਦ ਹੈਂਡਲ ਕਰ ਰਿਹਾ ਕੇਸ ਨੂੰ, ਔਰ ਜਿੰਨਾ ਚਿਰ ਜੇ ਤਾਂ ਹਫਤੇ ਵਿੱਚ ਚਾਰਜ ਕਰ ਲਿਆ ਠੀਕ ਹੈ, ਨਹੀਂ ਤਾਂ ਅਸੀਂ ਇਹ ਚਾਰਜ ਸ਼ੀਟ ਜਿਹੜੀ ਆ ਜ਼ਰੂਰ ਲਵਾਵਾਂਗੇ। ਤੁਹਾਨੂੰ ਵਾਅਦਾ ਕਰ ਤੁਹਾਨੂੰ ਇਨਸਾਫ ਮਿਲੂਗਾ। ਮੇਰੇ ਕਹਿਣ ਦਾ ਭਾਵ ਹੈ ਕਿ ਅਸੀਂ ਇਨਸਾਫ ਦਿਵਾਉਣ ਨੂੰ ਬੈਠਾ ਮੀਡੀਆ, ਅਸੀਂ ਤੁਹਾਨੂੰ ਇਨਸਾਫ ਮਿਲੂਗਾ ਬੇਟਾ,
ਜਾਂ ਸਾਨੂੰ ਚਾਹੀਦਾ ਇਨਸਾਫ ਹੀ ਚਾਹੀਦਾ, ਬ੍ਰਦਰ ਤਾਂ ਮੁੜ ਕੇ ਆਉਣਾ ਨਹੀਂ, ਉਹ ਤਾਂ ਆਪਾਂ ਨੂੰ ਪਤਾ।
ਨੋ ਪ੍ਰੋਬਲਮ, ਤੁਹਾਨੂੰ ਬਿਲਕੁਲ ਸੌ ਪਰਸੈਂਟ ਇਨਸਾਫ ਮਿਲੂਗਾ। ਔਰ ਅਸੀਂ ਤੁਹਾਡੇ ਇਸ ਦੁੱਖ ਦੇ ਵਿੱਚ, ਮੈਂ ਦੁਨੀਆ ਵਿੱਚ ਵਾਸੇ ਸਾਰੇ ਪੰਜਾਬੀ ਪਰਿਵਾਰ ਸ਼ਰੀਕ ਨੇ। ਹਰ ਇੱਕ ਬੰਦਾ ਤੁਹਾਨੂੰ ਫੋਨ ਨਹੀਂ ਕਰ ਸਕਦਾ, ਤੁਹਾਡੇ ਨਾਲ ਗੱਲ ਨਹੀਂ ਕਰ ਸਕਦਾ, ਨਾ ਤੁਸੀਂ ਇਹਨਾਂ ਲੋਕਾਂ ਨਾਲ ਗੱਲਬਾਤ ਕਰ ਸਕਦੇ ਹੋ। ਇਹ ਗੱਲਬਾਤ ਇਕੱਲਾ JOGINDERBASSI ਨਹੀਂ ਕਰ ਰਿਹਾ, ਦੁੱਖ ਤੁਹਾਡੇ ਨਾਲ ਸਾਂਝਾ ਕਰ ਰਿਹਾ। ਇਹ ਸਮੁੱਚਾ ਭਾਈਚਾਰਾ ਕੈਨੇਡਾ ਦਾ, ਅਮਰੀਕਾ ਦਾ, ਆਸਟ੍ਰੇਲੀਆ ਦਾ, ਜਿਹੜੇ ਸਾਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਇਹ ਸਾਰਿਆਂ ਦੀ ਆਵਾਜ਼ ਇਸ ਵੇਲੇ ਤੁਹਾਡੇ ਨਾਲ ਹਾਜ਼ਰ ਹੈ। ਦੁੱਖ ਦੇ ਵਿੱਚ ਅਸੀਂ ਸ਼ਰੀਕ ਹਾਂ ਔਰ ਮੈਂ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਅਸੀਂ ਕਰ ਰਹੇ ਇਕੱਠੇ ਹੋ ਕੇ ਕਿ ਤੁਹਾਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਔਰ ਜਿਹੜਾ ਹੁਣ ਭਾਣਾ ਵਰਤ ਚੁੱਕਾ ਆ ਉਹਨੂੰ ਵਾਪਸ ਕੋਈ ਵੀ ਨਹੀਂ ਲਿਆ ਸਕਦਾ, ਪਰ ਅਸੀਂ ਇੱਕ ਹੌਸਲਾ ਦੇ ਸਕਦੇ ਹਾਂ। ਪਰ ਜਿਹੜਾ ਹੌਸਲਾ ਤਦੇ ਮਿਲੇਗਾ ਜੇ ਤੁਹਾਨੂੰ ਇਨਸਾਫ ਮਿਲੇਗਾ। ਸੋ ਇਨਸਾਫ ਜਿਹੜਾ ਤੁਹਾਨੂੰ ਦਿਵਾਉਣਾ ਸਾਡਾ ਫਰਜ਼ ਬਣਦਾ, ਇਨਸਾਫ ਮਿਲੇਗਾ। ਅੱਛਾ, ਸਤਾਈ ਤਰੀਕ ਤੋਂ ਬਾਅਦ ਇਸ ਲੜਕੀ ਨੇ ਦੁਬਾਰਾ ਤੁਹਾਨੂੰ ਕਾਲ ਕੀਤਾ ਕਦੇ? ਹੈਲੋ, ਤੁਹਾਨੂੰ ਤੁਹਾਨੂੰ ਸਤਾਈ ਤਰੀਕ ਤੋਂ ਬਾਅਦ ਕਦੇ ਇੱਕ ਉਸ ਕਾਲ ਤੋਂ ਬਾਅਦ ਕਦੇ ਕਾਲ ਕੀਤਾ ਇਹਨੇ?
ਨਹੀਂ, ਬਿਲਕੁਲ ਵੀ ਨਹੀਂ। ਮੇਰੇ ਮੈਸੇਜ ਕੀਤੇ ਹੋਏ ਨੇ ਵੀ ਬੇਅੰਤ ਆਪਣਾ ਐਡਰੈਸ ਸੈਂਡ ਕਰ ਦੇ, ਮੇਰੀ ਫਰੈਂਡ ਆ ਜਾਊ, ਉਹ ਫ੍ਰੀ ਹੈ ਹੁਣ। ਉਹਦਾ ਇਹਦੇ ਵਿੱਚ ਕੋਈ ਰਿਪਲਾਈ ਨਹੀਂ ਆਇਆ ਹੋਇਆ, ਸਿੰਗਲ ਰਿਪਲਾਈ ਵੀ ਨਹੀਂ।
ਸੋ ਇਹ ਮਤਲਬ ਕਿ ਇਹਨੇ ਤੁਹਾਨੂੰ ਸਤਾਈ ਤੁਹਾਨੂੰ ਇੱਕੋ ਹੀ ਕਾਲ ਕੀਤਾ, ਉਹਦਾ ਫੋਨ ਕੀਤਾ ਨਹੀਂ ਮੁੜ ਕੇ, ਨਾ ਆਪਣੀ ਸੱਸ ਨੂੰ ਨਾ ਸਹੁਰੇ ਨੂੰ।
ਨਹੀਂ, ਬਿਲਕੁਲ ਵੀ ਨਹੀਂ।
ਤੇ ਇਹਦੇ ਜਿਹੜੇ ਮਾਂ-ਬਾਪ ਆ ਫਿਊਨਰਲ ਸੰਸਕਾਰ ਦੀ ਰਸਮ ਤੇ ਆਏ ਸੀ?
ਹਾਂਜੀ, ਉਹ ਆਏ ਸੀ, ਦਾਹ ਸੰਸਕਾਰ ਤੇ ਵੀ ਆਏ ਸੀ, ਫੁੱਲਾਂ ਤੇ ਵੀ ਆਏ ਸੀ, ਬਟ ਉਹਦੇ ਮੰਮੀ ਤੇ ਬ੍ਰਦਰ ਭੋਗ ਤੇ ਨਹੀਂ ਆਏ, ਬਾਕੀ ਉਹਦੇ ਪਾਪਾ ਆਏ ਸੀ ਭੋਗ ਤੇ, ਕੁਛ ਚਾਚੇ ਤਾਏ ਸੀ।
ਅੱਛਾ, ਭੋਗ ਤੇ ਸਿਰਫ ਇਹਦਾ ਮਤਲਬ ਇਹ ਆ ਕਿ ਭੋਗ ਤੇ ਆਉਣਾ ਕਿੰਨਾ ਜ਼ਰੂਰੀ ਸੀਗਾ, ਉੱਥੇ ਨਹੀਂ ਆਇਆ, ਸਿਰਫ ਇੱਕੋ ਹੀ ਫਾਦਰ ਹੀ ਆਇਆ ਕੁੜੀ ਦਾ। ਹੂੰ ਹੂੰ
ਹਾਂਜੀ, ਉਹਦੇ ਮੰਮੀ ਤੇ ਬ੍ਰਦਰ ਨਹੀਂ ਆਏ, ਫਾਦਰ ਆਏ ਸੀ ਉਹਦੇ।
ਉਹ ਕਿਉਂ ਨਹੀਂ ਆਏ?
ਉਹ ਆਪ- ਅਸੀਂ ਨੇ ਕੋਈ ਪੁੱਛਿਆ ਵੀ ਨਹੀਂ, ਕਿਉਂਕਿ ਉਹ ਤਾਂ ਸਾਡੇ ਕੋਲੇ ਆ ਕੇ ਬੈਠੇ ਵੀ ਨਹੀਂ, ਜਾਂ ਇੱਥੇ ਆਪਣੇ ਰਿਵਾਜ ਆ ਵੀ ਆ ਕੇ ਲੇਡੀਜ਼ ਬੈਠਦੀਆਂ ਨੇ ਜਾਂ ਜੈਂਟਸ ਜੈਂਟਸ ਕੋਲੇ ਆ ਕੇ ਥੋੜਾ ਦੁੱਖ ਵੰਡਾਉਂਦੇ ਆ। ਉਹਨਾਂ ਦੇ ਘਰ ਦੇ ਭੋਗ ਦੇ ਉੱਤੇ ਅਹ, ਮਿਲੇ ਨਹੀਂ ਹੈਗੇ, ਨਾ ਮੇਰੇ ਮੰਮੀ ਨੂੰ ਨਾ ਮੇਰੇ ਡੈਡੀ ਨੂੰ। ਬਸ ਆ ਕੇ ਸਾਈਡ ਤੇ ਬਹਿ ਕੇ ਮੁੜ ਗਏ। ਜਿਹੜੀਆਂ ਲੇਡੀਜ਼ ਆਈਆਂ ਸੀ, ਚਾਚੀਆਂ, ਤਾਈਆਂ, ਦਾਦੀ, ਉਹ ਵੀ ਪਿੱਛੋਂ ਆ ਕੇ ਬਸ ਪਿੱਛੇ ਬੈਠ ਕੇ ਮੁੜ ਗਈਆਂ, ਉਹ ਵੀ ਮੰਮੀ ਦੇ ਕੋਲੇ ਨਹੀਂ ਆਈਆਂ।
ਤੇ ਮੁੜ ਕੇ ਉਹਨਾਂ ਦਾ ਫੋਨ ਵੀ ਨਹੀਂ ਆਇਆ ਹੋਣਾ ਜੇ, ਮਤਲਬ ਇੰਨੇ ਦਿਨਾਂ ਦਾ ਮੁੜ ਕੇ ਫੋਨ ਵੀ ਨਹੀਂ ਆਇਆ।
ਨਹੀਂ ਨਹੀਂ, ਕੋਈ ਫੋਨ ਨਹੀਂ, ਪਿੱਛੋਂ ਕੋਈ ਨਹੀਂ ਆਇਆ ਭੋਗ ਦੇ ਪਿੱਛੋਂ।
ਹੂੰ ਹੂੰ ਐਨੀਵੇ, ਸੋ ਇਹ
ਜਾਂ ਵੀ ਤੁਸੀਂ ਇਹ ਕਰ ਰਹੇ ਹੋ, ਕੋਈ ਐਂ ਕੁਛ ਨਹੀਂ ਕਹਿਣ ਆਏ ਹੈਗੇ ਵੀ ਏਦਾਂ ਨਾ
ਜੀ
ਅੱਛਾ, ਹਾਲ ਹਾਲੇ ਵੀ ਇਹ ਜਿਹੜੀ ਕੁੜੀ ਆ ਜਿਹੜੀ ਕੀ ਨਾਂ ਕੀ ਨਾਮ ਕੀ ਲੜਕੀ ਦਾ ਤਾਂ ਬੇਅੰਤ ਕੀ ਆ?
ਕਰੋ, ਸਾਡੀ ਕੁੜੀ ਗਲਤ ਨਹੀਂ ਹੈਗੀ।
ਹਾਂਜੀ, ਬੇਅੰਤ।
ਅੱਛਾ, ਬੇਅੰਤ ਜਿਹੜੀ ਕੁੜੀ ਆ, ਇਹਨੇ ਹਾਲੇ ਤੇ ਵੀ ਆਪਣੀ ਸੱਸ ਦੇ ਨਾਲ ਅਫਸੋਸ ਕੀਤਾ ਹੀ ਨਹੀਂ ਗਾ ਇੰਨੇ ਦਿਨਾਂ ਦਾ,
ਬੇਅੰਤ ਕੌਰ। ਨਹੀਂ ਨਹੀਂ, ਬਿਲਕੁਲ ਵੀ ਨਹੀਂ ਕੀਤਾ।
ਨਾ ਸਹੁਰੇ ਨਾਲ ਨਾ ਸੱਸ ਨਾਲ, ਤੁਹਾਡੇ ਨਾਲ ਵੀ ਉਹਦੇ ਗੱਲਬਾਤ ਕੀਤੀ ਆ। ਅੱਛਾ, ਇਹ ਵੀ ਨੀ ਪੁੱਛਿਆ ਕਿ ਬੀਜੀ ਦਾ ਮੰਮੀ ਦਾ ਕੀ ਹਾਲ ਹੈ, ਹੁਣ ਕਿੱਦਾਂ ਆ? ਅੱਛਾ, ਕੀਤਾ ਨਹੀਂ ਗਾ। ਸੋ ਇਹ it means ਕਿ ਤੁਸੀਂ ਦੇਖ ਲਓ ਦੁਨੀਆ ਵਾਲਿਓ, ਸੱਚਾ ਕੌਣ ਤੇ ਝੂਠਾ ਕੌਣ ਹੈ।
ਨਹੀਂ ਨਹੀਂ।
ਹੁਣ ਫਿਰ ਆਪਾਂ ਨੂੰ ਜਿਹੜੇ ਲੋਕ ਨੇ ਹੁਣ ਮਦਦ ਕਰਨੀ ਚਾਹੀਦੀ ਇਸ ਪਰਿਵਾਰ ਦੀ ਜਾਂ ਨਹੀਂ ਕਰਨੀ ਚਾਹੀਦੀ? ਹੁਣ ਮੈਂ ਦੁਨੀਆ ਨੂੰ ਪੁੱਛਣਾ ਚਾਹੁੰਦਾ, ਮੈਂ ਉਹਨਾਂ ਜ਼ਾਲਮ ਲੋਕਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਲੋਕ ਕਹਿੰਦੇ ਕਿ ਇਹ ਸੱਚੀਆਂ ਕੁੜੀਆਂ ਨੇ ਤੇ ਮੁੰਡੇ ਝੂਠੇ ਨੇ। ਹੁਣ ਮੈਨੂੰ ਦੱਸੋ ਕਿ ਇਹ ਜੋ ਕੁਛ ਹੋਇਆ ਕਿੰਨਾ ਮਾੜਾ ਹੋਇਆ, ਔਰ ਤੂੰ ਨੂੰਹ ਉਸ ਘਰ ਦੀ ਤੇ ਜਿਹੜੀ ਸੱਸ ਹੈ ਮਾਂ ਹੁੰਦੀ ਆ, ਤੂੰ ਪੁੱਛਿਆ ਵੀ ਨਹੀਂ ਗਾ ਕਿ ਮਾਂ ਕਿ ਤੇਰਾ ਕੀ ਹਾਲ ਆ, ਕਿ ਜੋ ਹੋਣਾ ਸੀ ਹੋ ਗਿਆ, ਮੈਨੂੰ ਆਪਣਾ ਪੁੱਤ ਸਮਝੋ, ਤੂੰ ਇੱਕ ਵਾਰੀ ਵੀ ਨਹੀਂ ਕਿਹਾ। ਸੋ ਇਹਦਾ ਮਤਲਬ ਇਹ ਆ ਕਿ ਆਲਰੇਡੀ ਕੁੜੀ ਦੀ ਇੰਟੈਂਸ਼ਨ ਤੁਹਾਡੇ ਸਾਹਮਣੇ, ਅਸੀਂ ਕੁਛ ਨਹੀਂ ਕਹਿਣਾ, ਬਟ ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਤੁਹਾਡਾ ਬੇਟਾ ਨਾਮ ਕੀ ਹੈ? ਸਰਬਜੀਤ ਹੈ ਨਾ ਤੁਹਾਡਾ?
ਰਾਜਵੀਰ।
ਰਾਜਵੀਰ ਸਰ।
ਰਾਜਵੀਰ।
ਸਰ, ਇੱਕ ਮੈਂ ਹੋਰ ਗੱਲ ਕਹਿਣਾ ਚਾਹੁੰਦੀ ਹਾਂ ਤੇ ਇਹਨਾਂ ਦੇ ਡੈਡੀ ਮੰਮੀ ਦੀ ਕੋਈ ਇੰਟਰਵਿਊ ਆਈ ਆ, ਉਹ 'ਚ ਉਹਨਾਂ ਨੇ ਇਹ ਗੱਲ ਕਹੀ ਆ ਵੀ ਅਗਰ ਸਾਡੀ ਕੁੜੀ ਡਿਪੋਰਟ ਹੁੰਦੀ ਆ ਤਾਂ ਉਹ ਆਪਦੇ ਸਹੁਰਾ ਘਰ ਚ ਆ ਕੇ ਰਹੂਗੀ।
ਫਿਰ ਹੁਣ ਤੁਸੀਂ ਆਪਣਾ ਵੀ ਆਪਾਂ ਨੂੰ ਪਤਾ ਲੱਗ ਹੀ ਰਿਹਾ ਵੀ ਉਹਨਾਂ ਦੇ ਇੰਟੈਂਸ਼ਨ ਕੀ ਨੇ, ਉਹ ਕੀ ਚਾਹੁੰਦੇ ਨੇ। ਹੁਣ ਹਜੇ ਉਹਨਾਂ ਦਾ ਐਡਾ ਖਰਚਾ ਕਰਵਾ ਕੇ, ਸਾਡਾ ਮੇਰਾ ਭਰਾ ਗੁਮਾ ਕੇ, ਇੱਥੋਂ ਖੋ ਕੇ, ਹਜੇ ਵੀ ਉਹਨਾਂ ਨੂੰ ਸਬਰ ਨਹੀਂ, ਹਜੇ ਵੀ ਉਹ ਸਬਰ
ਉਹ ਜੋ ਉਹ
ਬਸ ਜੀ, ਇਹਦੇ
ਕਿਤੇ
ਇੱਕ ਸੈਕਿੰਡ ਜੀ,
ਵਿੱਚ ਜਿਹੜੀ ਗੱਲ ਮੈਂ
ਹੱਥ ਨਹੀਂ ਆਉਂਦਾ।
ਉਹ ਸੁਣੋ ਗੱਲ, ਉਹ ਸੁਣੋ ਗੱਲ, ਸੁਣੋ ਗੱਲ।
ਕਰਨਾ ਚਾਹੁੰਦਾ ਸੀ
ਇਹ ਤਾਂ ਕੋਈ ਮੈਟਰ ਨਹੀਂ ਹੈ। ਉਹ ਕੀ ਕਹਿੰਦੇ ਆ ਕਿ ਇਹਨਾਂ ਨੇ ਇੰਟਰਵਿਊ ਦਿੱਤੀ ਹੈ, ਇਸ is no matter anything. ਇਹਦਾ ਮਤਲਬ ਇਹ ਕੋਈ ਨਹੀਂ ਹੈ, ਕੋਈ ਕਲਮ ਬੰਦ ਨਹੀਂ ਹੋ ਗਿਆ ਜਾਂ ਸਾਹਮਣੇ ਕੋਈ ਨਹੀਂ ਹੈ। ਇਹ ਸਿਰਫ ਕਿਉਂਕਿ ਪ੍ਰੋਬਲਮ ਇਹ ਕਿ ਸਾਡੇ ਫੀਲਡ ਦੇ ਵਿੱਚ ਬਹੁਤ ਸਾਰੇ ਲੋਕ ਕੈਮਰੇ ਚੁੱਕੀ ਫਿਰਦੇ ਨੇ, ਹਰ ਚਾਹੁੰਦਾ ਕਿ ਮੇਰੀ ਟੀ ਟੀਆਰਪੀ ਵਧੇ ਜਾਂ ਸਾਡੀ ਗੱਲਬਾਤ ਸੁਣੋ, ਪਰ ਇਸ ਸਾਰੀਆਂ ਨੌਨਸੈਂਸ ਗੱਲਾਂ ਨੇ। ਇਸ ਦੁੱਖ ਦੇ ਵਿੱਚ ਤੁਸੀਂ ਫਿਕਰ ਨਹੀਂ ਕਰਨਾ, ਸਮਾਜ ਦੁਨੀਆ ਤੁਹਾਡੇ ਨਾਲ ਹੈ।
ਠੀਕ ਹੈ,
ਅਸੀਂ ਤੁਹਾਡੇ ਨਾਲ ਪਲ ਪਲ ਤੇ ਤੁਹਾਡੀ ਖਬਰ ਲੈਂਦੇ ਰਵਾਂਗੇ, ਪਲ ਪਲ ਤੇ।
ਠੀਕ,
ਹੁਣ ਤਾਂ ਲੇਟ ਹੈ ਔਰ ਐਸਐਸਪੀ ਨਾਲ ਗੱਲਬਾਤ ਕਰਨੀ ਮੁਸ਼ਕਲ ਹੈ, ਪਰ ਮੈਂ ਡੀਜੀਪੀ ਨੂੰ ਕੇਸ ਦੇਣਾ ਤੁਹਾਡਾ ਇਹ ਕਿ ਇੰਸਟੈਡ ਆਫ ਕਿ ਇੱਕ ਹਫਤਾ ਇਹ ਐਸਪੀ ਨੇ ਇੰਨਾ ਟਾਈਮ ਕਿਉਂ ਲਾਇਆ ਇਨਸਾਫ ਦੇਣ ਦੇ ਵਿੱਚ, why he did it? So ਮੇਰਾ ਸਵਾਲ, ਹੁਣ ਮੈਂ ਉਹਨਾਂ ਨਾਲ ਗੱਲਬਾਤ ਕਰਾਂਗਾ ਔਰ ਮਾਈਟ ਜੇ ਤੁਹਾਡੇ ਕੋਲ ਨੰਬਰ ਹੈ, ਸਾਡੇ ਕੋਲ ਨੰਬਰ ਹੈ ਨਹੀਂ ਐਕਚੁਅਲੀ। ਸੋ ਅਸੀਂ ਕੋਸ਼ਿਸ਼ ਕਰ ਰਹੇ ਕਿ ਜਲਦੀ ਜਲਦੀ ਤੁਹਾਨੂੰ ਇਨਸਾਫ ਮਿਲੇ ਅਤੇ ਇਹਨਾਂ ਨੂੰ ਪੁਲਿਸ ਜਿਹੜੀ ਹੈ ਕਾਨੂੰਨ ਦੀ ਬਣ ਮੁਤਾਬਕ ਬਣਦੀ ਕਾਰਵਾਈ ਦੇ ਦੌਰਾਨ ਇਹਨਾਂ ਨੂੰ ਚਾਰਜ ਕਰੇ।
thank you sir,
Don't worry about it, ਤੁਸੀਂ ਫਿਕਰ ਨਹੀਂ ਕਰਨਾ। ਇਹਨਾਂ ਨੂੰ ਕੋਈ ਵੀ ਪੋਲੀਟੀਸ਼ੀਅਨ ਜਾਣਦਾ ਹੋਵੇ, we don't care. ਕਾਨੂੰਨ ਜਿਹੜਾ ਹੈ ਸਾਰਿਆਂ ਲਈ ਇੱਕੋ ਜਿਹਾ ਹੈ। ਪੰਜਾਬ ਦੇ ਡੀਜੀਪੀ ਉਹ ਨਹੀਂ ਕੇਅਰ ਕਰਦੇ ਕਿ ਕਿਹੜਾ ਪੋਲੀਟੀਸ਼ੀਅਨ ਹੈ, ਕਿਹੜਾ ਨਹੀਂ ਹੈ। ਉਹ ਸਾਰਿਆਂ ਨੂੰ ਇਨਸਾਫ ਦਿੰਦੇ। ਤੁਹਾਨੂੰ ਇਨਸਾਫ ਮਿਲੂਗਾ ਔਰ ਇੰਨਾ ਇਨਸਾਫ ਮਿਲੂਗਾ ਕਿ ਇਹ ਜਿਹੜੀ ਲੜਕੀ ਹੈ ਔਰ ਜੇ ਉਹ ਲਿਖ ਕੇ ਗਿਆ ਹੈ, ਤੁਹਾਡੇ ਦੋਸ਼ ਨੇ ਕਿ ਲੜਕੀ ਕਰਕੇ ਮੌਤ ਹੋਈ ਹੈ, ਤਾਂ ਸਜ਼ਾ ਇਹਨੂੰ ਵੀ ਮਿਲੇਗੀ।
thank you sir.
ਇਹ ਮੈਂ ਨਹੀਂ ਦੇਣੀ, ਇਹ ਕੋਰਟ ਨੇ ਦੇਣੀ ਆ, ਪੁਲਿਸ ਨੇ ਚਾਰਜਸ ਲਾਉਣੇ ਆ, ਜੱਜ ਸਾਹਿਬ ਦੀ ਜੱਜਮੈਂਟ ਆਉਣੀ ਹੈ। ਵੇਟ ਕਰੋ। ਹਾਂਜੀ ਮਿਸਟਰ ਸਿੱਧੂ, ਕੀ ਤੁਸੀਂ ਪੁੱਛਣਾ ਚਾਹੁੰਦੇ ਹੋ?
ਜੀ, ਮੈਂ ਇਹੀ ਪੁੱਛਣਾ ਚਾਹੁੰਦਾ ਕਿ ਭੈਣ ਜੀ, ਜਿਹੜੀ ਚੈਟ ਵੀ ਵਾਇਰਲ ਹੋਈ ਆ, ਉਹਦੇ ਵਿੱਚ ਮੁੰਡੇ ਨੇ ਸਟ੍ਰੇਟ ਵੀ ਕਿਹਾ ਸੀ ਕਿ ਮੈਂ ਸੁਸਾਈਡ ਕਰ ਲੈਣਾ, ਤੇ ਕੁੜੀ ਨੇ ਮੂਹਰੋਂ ਗੂਠਾ ਜਿਹਾ ਚੱਕਤਾ ਜੀ, ਜਿਹੜਾ WhatsApp ਤੇ ਆਉਂਦਾ ਗਾ ਨਾ। ਤੇ ਫਿਰ ਉਹਨੇ ਕੋਈ ਡੇਟ ਜਾਂ ਕੋਈ ਦੋ ਹਜ਼ਾਰ ਭੈਣ ਜੀ ਕੀ ਲਿਖਿਆ ਸੀਗਾ ਮੁੰਡੇ ਨੇ, ਉਹ ਕੀ ਸੀਗਾ, ਤੁਸੀਂ ਪੜ੍ਹਿਆ ਨਾ ਸਾਰਾ? ਕਿਉਂਕਿ ਬਸ ਸਟ੍ਰੇਟ ਮੁੰਡੇ ਨੇ ਕਿਹਾ ਕਿ ਭਾਈ ਮੈਂ ਹੁਣ ਬਹੁਤ ਦੁਖੀ ਆਂਗਾ, ਤੂੰ ਮੇਰੇ ਨਾਲ ਗੱਲਬਾਤ ਨਹੀਂ ਕਰਦੀ ਤੇ ਮੈਂ ਇੰਨਾ ਅੱਕਿਆ ਤੇ ਮੈਂ ਸੁਸਾਈਡ ਕਰ ਲੈਣਾ ਗਾ।
ਤੇ ਮੋਹਰੇ ਕੀ ਕਹਿੰਦੀ? ਕਰ ਲਾ।
ਗੂਠਾ ਜਿਹਾ ਚੱਕਤਾ ਜੀ।
It means, what does mean that?
Agreement ਹੁੰਦਾ ਜੀ ਇਹ ਗੂਠੇ ਦਾ ਸਾਈਨ ਕਿ ਲਾਈਕ ਕਰਨਾ ਜਾਂ ਐਗਰੀ ਕਰਨਾ, ਸਿੰਪਲੀਫਾਈ ਸਹਿਮਤ ਹੋਣਾ ਜੀ, ਐਗਰੀ ਕਰਨਾ ਗੂਠਾ।
Simplify ਕਰੋ ਸਿੱਧੂ ਸਾਹਿਬ। ਹਾਂ, ਫਿਰ ਇਹ ਗੱਲ ਕਰੋ ਨਾ ਕਿ ਤੁਸੀਂ ਕਰ ਸਿੰਪਲੀਫਾਈ ਕਰ ਦੋ ਕਿ ਹਾਂ, ਉਹ ਗੱਲ ਕਹੀ ਹੈ, ਕਿਉਂਕਿ ਵੀ ਟੈਲ ਦੀ ਪੀਪਲ ਕਿ it means is that.
ਹਾਂਜੀ
Sidhu ਸਾਹਿਬ, ਕਿਉਂਕਿ ਆਮ ਬਜ਼ੁਰਗ ਜਿਹੜੇ ਨੇ ਸੁਣ ਰਹੇ ਨੇ, ਉਹਨਾਂ ਨੂੰ ਦੱਸੀਏ ਕਿ ਕੁੜੀ ਮੁੰਡੇ ਨੇ ਆ ਕਿਹਾ ਤੇ ਉਹ ਕੁੜੀ ਕਹਿਤਾ।
ਹਾਂਜੀ
ਹੁਣ ਦੱਸੋ ਕਿ ਇਹ ਮੈਟਰ ਜਿਹੜਾ ਆ, ਤੁਹਾਡਾ ਥਾਣਾ ਕਿਹੜਾ ਵੈਸੇ ਸਿੱਧੂ ਸਾਹਿਬ? ਥਾਣਾ ਕਿਹੜਾ ਇਹਨਾਂ ਦਾ? ਪੁੱਛੋ ਤਾਂ ਇਹਨਾਂ ਨੂੰ ਜਰਾ।
ਅ, ਹਾਂਜੀ ਰਾਜਵੀਰ ਕੌਰ ਜੀ, ਕਿਹੜੇ ਥਾਣੇ ਤੁਹਾਡੀ ਗੱਲਬਾਤ ਜਿਹੜੀ ਸਾਰੀ ਹੋਈ ਆ ਪੁਲਿਸ ਵਾਲਿਆਂ ਨਾਲ?
ਸਰ, ਉਹ ਮੇਰੇ ਤਾਇਆ ਜੀ ਨੂੰ ਪਤਾ ਤੇ ਜਿਹੜਾ ਪੁਲਿਸ ਸਟੇਸ਼ਨ ਜੋ ਵੀ ਕਾਰਵਾਈ ਹੋ ਰਹੀ ਹੈ, ਤੇ ਜੇ ਤੁਸੀਂ ਚਾਹੋ ਤਾਂ ਉਹਨਾਂ ਨਾਲ ਅਗੇਨ ਗੱਲ ਕਰਵਾ ਸਕਦੀ ਹਾਂ।
ਚਲੋ ਐਨੀਵੇ, ਆਪਾਂ ਗੱਲਬਾਤ ਜਿਹੜੀ ਹੈ ਦੂਜੀ ਸਟੋਰੀ ਕਵਰ ਕਰਾਂਗੇ ਸਿੱਧੂ ਸਾਹਿਬ। ਹਾਂਜੀ, ਸੋ ਰਾਜਵੀਰ, ਤੁਸੀਂ ਵੇਟ ਕਰੋ ਕੁਝ ਘੰਟਿਆਂ ਦੀ।
ਜੀ।
ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਤੁਸੀਂ ਕੀ ਕਰੋ ਨਾ, ਤੁਸੀਂ ਅਵੋਇਡ ਕਰੋ, ਹੁਣ ਕਿਸੇ ਚੈਨਲ ਨਾਲ ਗੱਲ ਨਾ ਕਰੋ ਤੁਸੀਂ ਮੇਰੇ ਮੁਤਾਬਕ, ਕਿਉਂਕਿ ਕੁਝ ਜਿਹੜੇ ਚੈਨਲ ਨੇ ਉਹਨਾਂ ਨੇ ਤੁਹਾਨੂੰ ਉਲਝਾਉਣ ਦੀ ਕੋਸ਼ਿਸ਼ ਕਰਨੀ ਹੈ।
ਠੀਕ, ਠੀਕ ਹੈ ਸਰ।
ਸੋ ਸਭ ਨੂੰ ਗਾਈਡ ਕਰ ਦਿਓ ਥੋੜ੍ਹਾ ਜਿਹਾ, ਆਫ the guide ਕਰ ਦਿਓ ਉਹਨਾਂ ਨੂੰ ਕਿ ਕਿਉਂਕਿ ਪੇਂਡੂ ਨੇ, ਦੁੱਖ ਹੈ, ਦੁੱਖ ਦੇ ਵਿੱਚ ਕਈ ਵਾਰੀ ਬੰਦਾ ਉਹਨਾਂ ਨੂੰ ਹੋਸ਼ ਵਿੱਚ ਨਹੀਂ ਰਹਿੰਦਾ, ਬੰਦਾ ਬੇਹੋਸ਼ ਹੁੰਦਾ ਆ।
ਹਾਂਜੀ ਬਿਲਕੁਲ ਜੀ, ਬੀਬੀ ਦਿਨ ਰਾਤ ਐਨੀ ਟਾਈਮ ਰਾਜਵੀਰ ਜੀ ਤੁਹਾਡੇ ਕੋਲੇ ਸਾਡੇ ਪਰਸਨਲ ਨੰਬਰ ਵੀ ਨੇ। ਬਾਕੀ ਜਿਹੜੀ ਗੱਲ ਤੁਸੀਂ ਕਹਿ ਰਹੇ ਸੀ ਕਿ ਉਹ ਇੰਟਰਵਿਊ ਦੇਖੀ ਕੋਈ ਜਾਂ ਜਿੱਥੇ ਵੀ ਉਹਨੇ ਗੱਲ ਕੀਤੀ ਲੜਕੀ ਨੇ ਕਿ ਉਹਦੇ ਮਾਤਾ ਪਿਤਾ ਉਹਨੂੰ ਕਹਿ ਰਹੇ ਕਿ ਇਹ ਜਾ ਕੇ ਸਹੁਰੀ ਰਹੋ, ਬਸ ਹੁਣ ਸਵਾਲ ਇਹ ਵੀ ਉੱਠਦਾ ਕਿ ਕਿਹੜੇ ਸਹੁਰੇ ਤੇ ਕਿਹੜੇ ਮਤਲਬ ਕਿ ਉਹ ਲੜਕੀ ਗੱਲ ਕਰ ਰਹੀ, ਕਿਉਂਕਿ ਲੜਕੀ ਵੀ ਇਹ ਐਗਰੀਮੈਂਟ ਦੇ ਰਹੀ ਆ ਕਿ ਜਿਵੇਂ ਮੇਰੇ ਪੇਰੈਂਟਸ ਕਹਿਣਗੇ। ਜੇ ਆਪਾਂ ਜਿਉਂਦਿਆਂ ਦਾ ਨਹੀਂ ਆਪਾਂ ਕਦਰ ਕੀਤੀ, ਹੁਣ ਆਪਾਂ ਫਿਰ ਬਾਅਦ ਚੋਂ ਕਾਹਤੋਂ, ਹੁਣ ਜਦੋਂ ਪਰਿਵਾਰ ਦੁੱਖ ਦੇ ਵਿੱਚ ਆਪਾਂ ਕਿਹੜੇ ਹੱਕ ਨਾਲ ਕਹਿ ਰਹੇ ਹਾਂ ਜੀ?
ਸੋ ਸਾਹਿਬ ਇਹ ਸਿਰਫ ਬਚਣ ਦੀਆਂ ਗੱਲਾਂ ਕਰ ਰਹੇ ਨੇ।
ਹਾਂਜੀ ਬਿਲਕੁਲ ਜੀ, ਬਿਲਕੁਲ ਆਖਰੀ ਹਥਿਆਰ ਹੁੰਦਾ ਜੀ ਇਹ।
ਆ ਇਹ ਹਾਂ, ਇਹ ਸਿਰਫ ਕੀ ਕਰਦੇ ਨੇ, ਇਹ ਚਾਹੁੰਦੇ ਨੇ ਕਿ ਸਾਡੇ ਤੋਂ ਕੋਈ ਮੁਕੱਦਮਾ ਕੇਸ ਚੱਲੇ, ਇਹ ਕੇਸ ਚੱਲੂਗਾ ਹੀ ਚੱਲੂਗਾ, ਕੋਈ ਕਾਨੂੰਨ ਅੱਗੇ ਦਿੰਦਾ। ਬੱਚਾ ਸੁਸਾਈਡ ਨੂੰ ਕਹਿੰਦਾ, ਉਹਨੇ ਯੈਸ ਕੀਤੀ ਹੈ, it means ਕਿ ਉਹਦੇ ਕਰਕੇ ਸੁਸਾਈਡ ਕੀਤਾ, ਇਹ ਇੰਡੀਕੇਸ਼ਨ ਦੇ ਰਿਹਾ।
ਹਾਂਜੀ।
ਨੋ ਪ੍ਰੋਬਲਮ। ਸੋ ਅਸੀਂ ਇਹ ਜੋ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੈ। ਉਹ ਐਲੀਗੇਸ਼ਨ ਲਾ ਰਹੇ ਨੇ, ਅਸੀਂ ਨਹੀਂ ਲਾ ਰਹੇ, ਅਸੀਂ ਨਹੀਂ ਕਹਿ ਰਹੇ ਕਿ ਕਿਹਦੇ ਕਰਕੇ ਹੋ ਰਿਹਾ। ਇਹ ਸਭ ਪੁੱਛਿਆ ਜਾ ਰਿਹਾ ਤੇ ਪੁੱਛੇ ਦਾ ਜਵਾਬ ਸਾਨੂੰ ਆ ਰਿਹਾ। ਅਸੀਂ ਵਾਪਸ ਆ ਰਹੇ ਹਾਂ। ਰਾਜਵੀਰ, ਅੱਗੇ ਲਾਵਾਂਗੇ।
Thank you sir.